ਯੂਨੀਵਰਸਿਟੀ ਦੇ ਵੀਸੀ ਨੂੰ ਰੋਂਦੇ ਆ ਉੱਥੇ ਰੋ।
ਵਾਈਸ ਚਾਂਸਲਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਾਈਸ ਚਾਂਸਲਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਵਾਈਟ ਮੈਨੂੰ ਭੇਜ ਇਧਰ ਆ।
ਮੇਰਾ ਨਾਮ ਅਮਨਦੀਪ ਕੌਰ ਹੈ। ਅੱਜ ਸਾਡਾ ਬਾਬਾ ਫਰੀਦ ਯੂਨੀਵਰਸਿਟੀ ਸਟਾਫ ਨਰਸ ਦਾ ਪੇਪਰ ਸੀਗਾ, ਜੋ 120 ਪੋਸਟਾਂ ਰੱਖੀਆਂ ਗਈਆਂ ਸੀਗੀਆਂ, ਜਿਨ੍ਹਾਂ ਦਾ ਅੱਜ ਸਾਡਾ ਜਿਹੜਾ ਪੇਪਰ ਸੀਗਾ, ਪੇਪਰ ਹੁੰਦੇ ਹੁੰਦੇ ਇਹਨਾਂ ਦੇ ਸਿਸਟਮ ਦੇ ਵਿੱਚ ਕੋਈ ਖਰਾਬੀ ਸੀਗੀ ਤੇ ਜਿਹਦਾ ਕਰਕੇ ਸਾਨੂੰ ਪੇਪਰ ਦੇ ਵਿੱਚ ਬਹੁਤ ਦਿੱਕਤ ਆਈ ਹੈ ਤੇ ਹੁਣ ਇਹ ਕਹਿ ਰਹੇ ਹੈਗੇ ਪੇਪਰ ਵੀ ਕੈਂਸਲ ਹੋ ਚੁੱਕਿਆ ਸੀਗਾ।
ਹੁਣ ਤੁਹਾਡੀ ਮੰਗ ਕੀ ਹੈ ਫਿਰ? ਕੀ
ਹੁਣ ਸਾਡੀ ਮੰਗ ਇਹ ਹੈ ਤੇ ਪੇਪਰ ਕੈਂਸਲ ਹੋਣਾ ਚਾਹੀਦਾ ਹੈਗਾ, ਰੱਦ ਹੋਣਾ ਚਾਹੀਦਾ ਪੇਪਰ ਸਾਡਾ। ਸਾਰੇ ਜਿੰਨੇ ਵੀ ਲੁਧਿਆਣਾ, ਪਟਿਆਲਾ ਕਿਤੇ ਪੇਪਰ, ਉਹ ਸਾਰੇ ਸਟੂਡੈਂਟ ਦਾ ਕੈਂਸਲ ਹੋਣਾ ਚਾਹੀਦਾ ਤੇ ਦੂਰੀ ਵਾਰ ਪੇਪਰ ਦੀ ਡੇਟ ਉਹ ਰੱਖਣੀ ਚਾਹੀਦੀ ਹੈ।
ਸਾਰੇ ਕਰਾਉਣ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ।
ਕੀ ਮਸਲਾ ਤੁਹਾਡਾ ਅੱਜ ਦਾ?
10:30 ਤੱਕ ਕਰਤਾ, 10:30 ਤੋਂ ਫਿਰ 10-15 ਮਿੰਟ ਫਿਰ ਵਧਾਤੇ, ਫਿਰ ਸਾਡਾ ਪੇਪਰ ਸ਼ੁਰੂ ਹੋ ਗਿਆ, ਪਰ ਸਾਡੇ ਪੇਪਰ ਕੰਪਿਊਟਰ ਤੇ ਦੋ ਤਿੰਨ ਜਣਿਆਂ ਦੇ ਸ਼ੁਰੂ ਹੋਇਆ, ਬਾਕੀ ਸਾਡਾ ਪੇਪਰ ਨਹੀਂ ਹੋਇਆ।
ਹੁਣ ਤੁਸੀਂ ਮੰਗ ਕੀ ਕਰਦੇ ਹੋ?
ਹੁਣ ਅਸੀਂ ਮੰਗ ਕਰਦੇ ਹਾਂ ਸਾਡਾ ਪੇਪਰ ਕੈਂਸਲ ਕਰਕੇ ਦੁਬਾਰਾ ਲਿਆ ਜਾਵੇ ਤੇ ਪੇਪਰ ਆਫਲਾਈਨ ਲਿਆ ਜਾਵੇ, ਤਾਂ ਕਿ ਕੱਲ੍ਹ ਨੂੰ ਫਿਰ ਇਹ ਟੈਕਨੀਕਲ ਇਸ਼ੂ ਸਾਨੂੰ ਨਾ ਸਹਿਣਾ ਪਵੇ।
ਰਵਿੰਦਰ ਸਿੰਘ ਰਹੀ ਮੇਰਾ ਨਾਮ ਤੇ ਸਾਡਾ ਇੱਥੇ ਬਾਬਾ ਫਰੀਦ ਦਾ ਪੇਪਰ ਹੋਣਾ ਸੀ ਜੀ। 120 ਪੋਸਟਾਂ ਆਈਆਂ, ਜਿਹਦੇ ਵਿੱਚ ਮੰਨ ਲਓ ਸਟੂਡੈਂਟ ਬਹੁਤ ਕਾਫੀ ਜ਼ਿਆਦਾ ਆਇਆ, 400-500 ਸਟੂਡੈਂਟ ਆਇਆ ਸੀ। ਠੀਕ ਹੈ ਜੀ। ਪਹਿਲਾਂ ਜਿਹੜਾ ਪੇਪਰ ਟਾਈਮ ਸੀਗਾ, ਸਾਨੂੰ ਇਹਨਾਂ ਨੇ ਮਤਲਬ 8 ਵਜੇ ਐਂਟਰੀ ਹੈ, 8 ਵਜੇ ਐਂਟਰੀ ਸੀ ਹੋ ਗਏ, ਅਸੀਂ ਬੈਠੇ ਰਹੇ 1 ਘੰਟਾ। ਮਤਲਬ ਜਿਹੜਾ ਐਗਜ਼ਾਮ ਸਟਾਰਟ ਹੋਣਾ 9:30 ਵਜੇ ਦਾ ਜੀ, 9:30 ਵਜੇ ਐਗਜ਼ਾਮ ਸਟਾਰਟ ਸਾਡਾ ਨਹੀਂ ਹੋਇਆ। ਉਸ ਤੋਂ ਬਾਅਦ ਜਿਹੜਾ ਟਾਈਮ ਵਧਾ ਕੇ 10:30 ਕਰਤਾ, 10:30 ਵੀ ਸਾਡਾ ਐਗਜ਼ਾਮ ਨਹੀਂ ਸਟਾਰਟ ਹੋਇਆ ਜੀ। 15 ਮਿੰਟ ਹੋਰ ਵਧਾਤੇ। ਹੋਰ ਵਧਾਉਣ ਤੋਂ ਬਾਅਦ ਅਸੀਂ ਮਤਲਬ ਨਾ ਹੀ ਪਾਣੀ ਹੈ, ਨਾ ਹੀ ਕੁਛ ਵੀ, ਕੁਛ ਨਹੀਂ ਸਾਡੇ ਕੋਲ ਜੀ, ਭੁੱਖੇ ਤੇ ਬੈਠੇ ਸੀ ਤੜਕੇ 4 ਬੈਠਣ ਦੇ ਆਏ ਆ, ਉੱਥੇ ਬੈਠੇ ਰਹੇ, ਸਾਡਾ ਐਗਜ਼ਾਮ ਫੇਰ ਵੀ ਨਹੀਂ। ਫਿਰ ਜੇ ਸਟਾਰਟ ਕਰਿਆ, ਕਿਸੇ ਦਾ ਇੱਕ ਚੱਲ ਪਿਆ ਕੰਪਿਊਟਰ, ਕਿਸੇ ਦਾ ਨਹੀਂ ਚੱਲਿਆ, ਕਿਸੇ ਦਾ ਚੱਲ ਪਿਆ, ਕਿਸੇ ਦਾ ਨਹੀਂ ਚੱਲਿਆ। ਬਸ ਇਹ ਸਿਸਟਮ ਸਾਨੂੰ ਆਈ ਸਾਰਾ ਟਾਈਮ ਆਈ ਪੂਰਾ ਹੋ ਗਿਆ, ਕੋਈ ਇਹਦੇ ਚ ਉਹ ਨਹੀਂ ਹੋਇਆ।
ਕੀ ਮੰਗ ਕੀ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਜੀ ਵੀ ਸਾਡਾ ਜਿਹੜਾ ਪੇਪਰ ਹੈ ਅੱਜ ਦੀ, ਸਾਡੇ ਦੋ ਸ਼ਿਫਟ ਅੱਜ ਆ, ਦੋ ਕੱਲ੍ਹ ਨੂੰ, ਇਹ ਦੋਨੇ ਕੈਂਸਲ ਕੀਤੇ ਜਾਣ, ਵੀ ਸਾਡੇ ਜਿਹੜੇ ਆ ਪੇਪਰ ਹੈ ਡੇਟ ਦੁਬਾਰਾ ਦਿੱਤੀ ਜਾਵੇ।
ਵਾਈਟ ਮੈਨੂੰ ਭੇਜ।
ਇੱਧਰ ਆਓ। ਤੁਹਾਡਾ?
ਮੇਰਾ ਨਾਮ ਅਮਨਦੀਪ ਕੌਰ ਹੈ। ਅੱਜ ਸਾਡਾ ਬਾਬਾ ਫਰੀਦ ਯੂਨੀਵਰਸਿਟੀ ਸਟਾਫ ਨਰਸ ਦਾ ਪੇਪਰ ਸੀਗਾ, ਜੋ 120 ਪੋਸਟਾਂ ਰੱਖੀਆਂ ਗਈਆਂ ਸੀਗੀਆਂ, ਜਿਨ੍ਹਾਂ ਦਾ ਅੱਜ ਸਾਡਾ ਜਿਹੜਾ ਪੇਪਰ ਸੀਗਾ, ਪੇਪਰ ਹੁੰਦੇ ਹੁੰਦੇ ਇਹਨਾਂ ਦੇ ਸਿਸਟਮ ਦੇ ਵਿੱਚ ਕੋਈ ਖਰਾਬੀ ਸੀਗੀ ਤੇ ਜਿਹਦਾ ਕਰਕੇ ਸਾਨੂੰ ਪੇਪਰ ਦੇ ਵਿੱਚ ਬਹੁਤ ਦਿੱਕਤ ਆਈ ਹੈ ਤੇ ਹੁਣ ਇਹ ਕਹਿ ਰਹੇ ਹੈਗੇ ਪੇਪਰ ਵੀ ਕੈਂਸਲ ਹੋ ਚੁੱਕਿਆ ਸੀਗਾ।
ਹੁਣ ਤੁਹਾਡੀ ਮੰਗ ਕੀ ਹੈ ਫਿਰ? ਕੀ ਕਰੋਗੇ?
ਹੁਣ ਸਾਡੀ ਮੰਗ ਇਹ ਹੈ ਤੇ ਪੇਪਰ ਕੈਂਸਲ ਹੋਣਾ ਚਾਹੀਦਾ ਹੈਗਾ, ਰੱਦ ਹੋਣਾ ਚਾਹੀਦਾ ਪੇਪਰ ਸਾਡਾ। ਸਾਰੇ ਜਿੰਨੇ ਵੀ ਆਲ ਲੁਧਿਆਣਾ, ਪਟਿਆਲਾ ਕਿਤੇ ਪੇਪਰ, ਉਹ ਸਾਰੇ ਸਟੂਡੈਂਟ ਦਾ ਕੈਂਸਲ ਹੋਣਾ ਚਾਹੀਦਾ ਤੇ ਦੂਰੀ ਵਾਰ ਪੇਪਰ ਦੀ ਡੇਟ ਉਹ ਰੱਖਣੀ ਚਾਹੀਦੀ ਹੈ।
ਸਾਰੇ ਕਰਾਉਣ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ!
ਕੀ ਮਸਲਾ ਤੁਹਾਡਾ ਅੱਜ ਦਾ?
9:30 ਵਜੇ, 9:30 ਤੋਂ ਬਾਅਦ ਸਾਡਾ ਪੇਪਰ 10:30 ਤੱਕ ਕਰਤਾ। 10:30 ਤੋਂ ਫਿਰ 10-15 ਮਿੰਟ ਫਿਰ ਵਧਾਤੇ, ਫਿਰ ਸਾਡਾ ਪੇਪਰ ਸ਼ੁਰੂ ਹੋ ਗਿਆ, ਪਰ ਸਾਡੇ ਪੇਪਰ ਕੰਪਿਊਟਰ ਤੇ ਦੋ ਤਿੰਨ ਜਣਿਆਂ ਦੇ ਸ਼ੁਰੂ ਹੋਇਆ, ਬਾਕੀ ਸਾਡਾ ਪੇਪਰ ਨਹੀਂ ਹੋਇਆ।
ਹੁਣ ਤੁਸੀਂ ਮੰਗ ਕੀ ਕਰਦੇ ਹੋ?
ਹੁਣ ਅਸੀਂ ਮੰਗ ਕਰਦੇ ਹਾਂ ਸਾਡਾ ਪੇਪਰ ਕੈਂਸਲ ਕਰਕੇ ਦੁਬਾਰਾ ਲਿਆ ਜਾਵੇ ਤੇ ਪੇਪਰ ਆਫਲਾਈਨ ਲਿਆ ਜਾਵੇ, ਤਾਂ ਕਿ ਕੱਲ੍ਹ ਨੂੰ ਫਿਰ ਇਹ ਟੈਕਨੀਕਲ ਇਸ਼ੂ ਸਾਨੂੰ ਨਾ ਸਹਿਣਾ ਪਵੇ।